ਜੇਬਾਂ ਵਿੱਚ ਗੱਭਰੂ ਨੇ ਪੌਂਡ ਰੱਖੇ ਨੇ, ਤੜਫੜ ਕਰੇ ਕੋਈ ਰੌਂਦ ਰੱਖੇ ਨੇ। ਹੋ ਦਿਨੇ ਦਿਨੇ ਡਿਮ ਬਿੱਲੋ ਆਥਣੇ, ਜੇ ਜਗਦਾ ਨਹੀਂ ਜੱਟ ਕੀ ਆ ਚੀਜ਼ ਹੌਲੀ ਹੌਲੀ ਪਤਾ। ਹੋ ਜੱਟ ਕੀ ਆ ਚੀਜ਼ ਹੌਲੀ ਹੌਲੀ ਪਤਾ ਲੱਗਦਾ, ਜੱਟ ਕੀ ਆ ਚੀਜ਼ ਹੌਲੀ ਹੌਲੀ ਪਤਾ ਲੱਗਦਾ, ਜੱਟ ਕੀ ਆ ਚੀਜ਼ ਹੌਲੀ ਹੌਲੀ ਪਤਾ ਲੱਗਦਾ।
ਯਾਰ, ਜੇ ਮੈਂ ਗਲਤ ਨਾ ਹੋਵਾਂ, ਇਹ ਕਾਕਾ ਉਹੀ ਨਹੀਂ ਹੈਗਾ ਜਿਹਦੇ ਪਾਪੇ ਨੇ ਐਸਸੀ ਦਾ ਸਰਟੀਫਿਕੇਟ ਬਣਾ ਕੇ ਪੱਚੀ ਤੀਹ ਸਾਲ ਸਕੂਲ ਦੇ ਵਿੱਚ ਪ੍ਰਿੰਸੀਪਲ ਦੀ ਜੌਬ ਕੀਤੀ ਤੇ ਪੱਚੀ ਤੀਹ ਕਰੋੜ ਨੂੰ ਚੂਨਾ ਲਾ ਗਿਆ, ਪੈਨਸ਼ਨ ਵੀ ਲੈ ਗਿਆ ਤੇ ਸਰਕਾਰੀ ਪ੍ਰਮੋਸ਼ਨਾਂ ਵੀ ਲੈ ਗਿਆ, ਕਿਸੇ ਗਰੀਬ ਦਾ, ਐਸਸੀ ਦਾ ਹੱਕ ਮਾਰ ਕੇ। ਮੈਂ ਸਹੀ ਹਾਂ? ਜੇ ਮੈਂ ਗਲਤ ਨਹੀਂ ਹੈਗਾ ਤਾਂ ਮੈਂ ਸਹੀ ਪਛਾਣਿਆ ਬੰਦਾ। ਤੇ ਹੁਣ ਇਹ ਕਹੀ ਜਾਂਦਾ ਕਿ ਹੌਲੀ ਹੌਲੀ ਪਤਾ ਲੱਗਦਾ ਕਿ ਜੱਟ ਚੀਜ਼ ਕੀ ਹੈ। ਤੇ ਭਰਾਵਾ, ਤੇਰਾ ਤਾਂ ਹਜੇ ਇਹ ਵੀ ਨਹੀਂ ਪਤਾ ਕਿ ਤੂੰ ਜੱਟ ਹੈਗਾ। ਜੇ ਤੇਰਾ ਬਾਪ ਐਸਸੀ ਦੇ ਸਰਟੀਫਿਕੇਟ ਤੇ ਸਰਕਾਰੀ ਨੌਕਰੀ ਪੱਚੀ ਤੀਹ ਸਾਲ ਕਰਦਾ ਰਿਹਾ, ਉਹਨੇ ਰਿਟਾਇਰਮੈਂਟ ਵੀ ਲਈ, ਉਹਨੇ ਪੈਨਸ਼ਨ ਵੀ ਲਈ, ਉਹਨੇ ਪੱਚੀ ਤੀਹ ਕਰੋੜ ਰੁਪਈਆ ਗਵਰਨਮੈਂਟ ਦਾ ਵੀ ਲਿਆ, ਕਿਸੇ ਐਸਸੀ ਦਾ ਹੱਕ ਵੀ ਮਾਰਿਆ, ਤਾਂ ਉਹ ਤਾਂ ਆਪ ਐਸਸੀ ਹੋਇਆ ਫਿਰ। ਤੂੰ ਜੱਟ ਕਿੱਥੋਂ ਹੋ ਗਿਆ? ਐਵੇਂ ਜੱਟਾਂ ਨੂੰ ਬਦਨਾਮ ਕਰੀ ਜਾਂਦਾ। ਕਦੇ ਕਹਿੰਦਾ ਮੈਂ ਰੌਂਦ ਵੀ ਰੱਖੇ ਐ ਤੇ ਪੌਂਡ ਵੀ ਰੱਖੇ ਐ। ਤੈਨੂੰ ਪਤਾ ਹੈ ਕਿ ਜਦੋਂ ਰੌਂਦ ਚੱਲਦੇ ਐ, ਚਲਾਉਣ ਵਾਲੇ ਦਾ ਹਸਰ ਕੀ ਹੁੰਦਾ ਤੇ ਚੱਲਣ ਵਾਲੇ ਦਾ ਹਸਰ ਕੀ ਹੁੰਦਾ? ਫੁਕਰੀਆਂ ਤਾਂ ਏਡੀਆਂ ਏਡੀਆਂ ਮਾਰ ਦੇਣਗੇ ਕਿ ਹਿਮਾਲਿਆ ਪਰਬਤ ਨੂੰ ਵੀ ਕਹਿੰਦੇ ਆ ਕਿ ਥੱਲੇ ਆ ਜਾ, ਮੈਂ ਤੇਰੇ ਤੇ ਝੂਟੀ ਲੈਣੀ ਹੈ। ਹੋਸ਼ ਨਾਲ ਮਾੜਾ ਮੋਟਾ ਗੱਲ ਕਰਿਆ ਕਰੋ ਕੋਈ। ਪੰਜਾਬ ਦੇ ਕੀ ਹਾਲਾਤ ਹੋਏ ਪਏ ਨੇ, ਤੁਸੀਂ ਫੁਕਰਾਪੰਥੀ ਤੇ ਲੱਕ ਬੰਨਿਆ। ਇੱਕ ਕਹਿੰਦਾ ਉਹ ਉਹ ਛਲਾਰੂ ਜਾਂ ਇੱਕ ਹੋਰ ਹੈ, ਕਹਿੰਦਾ ਮੈਂ ਲਾਇਸੈਂਸ ਲਿਆ ਧੌਣਾਂ ਚੋਂ ਕਿੱਲੇ ਕੱਢਣ ਦਾ। ਕਦੇ ਕਹਿ ਦਿੰਦਾ ਕਿ ਜੱਟ ਦਬਦਾ ਕਿੱਥੇ ਹੈ। ਹੁਣ ਉਹ ਕੱਲ ਪਰਸੋਂ ਦੀ ਕਿਸੇ ਗੈਂਗਸਟਰ ਨੇ ਉਹਨੂੰ ਕੋਈ ਛੋਟੀ ਮੋਟੀ ਧਮਕੀ ਦੇਤੀ ਹੋਣੀ ਤੇ ਦੋ ਰਾਤਾਂ ਤੋਂ ਸੋਇਆ ਨਹੀਂ, ਐਫ ਆਈ ਆਰ ਥਾਣੇ ਜਾ ਕੇ ਕਰਾਈ ਹੈ। ਸਾਰਾ ਟੱਬਰ ਰੋਂਦਾ ਫਿਰਦਾ ਤੇ ਮੁੰਡੇ ਨੇ ਦੋ ਦਿਨ ਹੋ ਗਏ ਬਾਥਰੂਮ ਵੀ ਨਹੀਂ ਜਾਂਦਾ, ਡਰਦਾ, ਤੇ ਕੱਛਾ ਲਬੇੜਤਾ ਪਿਸ਼ਾਬ ਕਰ ਕਰਕੇ। ਫੁਕਰੀ ਥੋੜੀ ਜਿਹੀ ਘੱਟ ਮਾਰ ਲਿਆ ਕਰੋ। ਹਜੇ ਤਾਂ ਬੇਟਾ ਤੇਰਾ ਇਹੀ ਨਹੀਂ ਪਤਾ ਲੱਗਿਆ ਕਿ ਤੂੰ ਜੱਟ ਹੈਗਾ ਵੀ ਹੈ ਕਿ ਨਹੀਂ ਹੈਗਾ। ਬਿਨਾਂ ਗੱਲਾਂ ਤੋਂ ਜੱਟਾਂ ਨੂੰ ਬਦਨਾਮ ਨਾ ਕਰ। ਜੱਟ ਤਾਂ ਪਹਿਲਾਂ ਹੀ ਬਥੇਰੇ ਬਦਨਾਮ ਨੇ, ਉੱਤੋਂ ਫੁਕਰੀਆਂ ਮਾਰ ਮਾਰ ਕੇ ਤੁਸੀਂ ਕਰਤੇ। ਕੰਮ ਕਰੋ ਕੋਈ ਚੱਜ ਦਾ ਕਰੋ ਕਿ ਲੋਕ ਤੁਹਾਡੀ ਸਲਾਹਨਾ ਕਰਨ। ਠੀਕ ਹੈ।